ਖਨੌਰੀ ਬਾਰਡਰ ਤੇ ਪਿਛਲੇ 15 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਕਿਸਾਨ ਆਗੂ Jagjit Singh Dallewal ਦੀ ਹਾਲਤ ਬੇਹੱਦ ਨਾਜ਼ੁਕ ਹੋ ਚੁੱਕੀ ਹੈ। ਉਹਨਾਂ ਦੀ ਸਰੀਰਕ ਸਮਰੱਥਾ ਇੱਥੋਂ ਤੱਕ ਘਟ ਗਈ ਹੈ ਕਿ ਉਹਨਾਂ ਦੀਆਂ ਕਿਡਨੀਆਂ ਦੇ ਉੱਤੇ ਸਿੱਧਾ ਅਸਰ ਪਿਆ, ਜਿਸ ਦੇ ਕਰਕੇ ਆਪਣੇ ਆਪ ਆਪ ਮੁਹਾਰੇ ਨਾ ਉਹ ਉੱਠ ਸਕਦੇ ਨੇ ਨਾ ਬੈਠ ਸਕਦੇ ਨੇ। ਇਸੇ ਕਰਕੇ ਹੀ ਡਾਕਟਰਾਂ ਨੇ ਜੋ ਹੁਣ ਤੱਕ ਜਾਣਕਾਰੀ ਦਿੱਤੀ ਹੈ ਤਾਂ ਉਹ ਖਬਰ ਚਿੰਤਾਜਨਕ ਹੈ, ਚਿੰਤਾ ਵਿੱਚ ਪਾਉਣ ਵਾਲੀ ਹੈ। ਖਾਸ ਕਰਕੇ ਕਿਸਾਨ ਆਗੂਆਂ ਦਾ ਉੱਥੇ ਕਹਿਣਾ ਹੈ ਕਿ ਅਸੀਂ ਤਾਂ ਇਹੀ ਸੋਚ ਕੇ ਬੈਠੇ ਹਾਂ, Jagjit Singh Dallewal ਦੇ ਨਾਲ ਖੜੇ ਹਾਂ ਉਦੋਂ ਤੱਕ ਜਦੋਂ ਤੱਕ Jagjit Singh Dallewal ਆਪਣਾ ਮਰਨ ਵਰਤ ਆਪਣੀ ਮਰਜ਼ੀ ਨਾਲ ਨਹੀਂ ਛੱਡਦੇ। ਉਹਨਾਂ ਦਾ ਕਹਿਣਾ ਹੈ ਕਿ Jagjit Singh Dallewal ਜੇਕਰ ਇਸ ਕਿਸਾਨੀ ਅੰਦੋਲਨ ਦੇ ਦੂਜੇ ਪੜਾਅ ਦੇ ਦੌਰਾਨ ਸ਼ਹਾਦਤ ਵੀ ਪਾ ਜਾਂਦੇ ਨੇ ਤੇ ਸਾਡੇ ਲਈ ਮਾਣ ਵਾਲੀ ਗੱਲ ਹੋਵੇਗੀ। Jagjit Singh Dallewal ਨੇ ਜਦੋਂ ਮਰਨ ਵਰਤ ਤੇ ਬੈਠਣਾ ਸੀ ਤੇ ਉਸ ਤੋਂ ਇੱਕ ਦਿਨ ਪਹਿਲਾਂ ਉਹਨਾਂ ਨੇ ਆਪਣੀ ਜਿਹੜੀ ਜੱਦੀ ਪੁਸ਼ਤੀ ਜਾਇਦਾਦ ਹੈ ਅਗਲੀਆਂ ਪੀੜ੍ਹੀਆਂ ਦੇ ਨਾਮ ਲਵਾਉਣ ਦੀ ਵੀ ਜਿਹੜੀ ਪ੍ਰਕਿਰਿਆ ਪੂਰੀ ਕੀਤੀ। ਆਪਣੇ ਪੁੱਤਰ ਪੋਤਰੇ ਦੇ ਨਾਮ ਦੇ ਉੱਤੇ ਜਾਇਦਾਦ ਜਿਹੜੀ ਲਵਾ ਦਿੱਤੀ ਹੈ, ਜੋ ਵੀ ਉਹਨਾਂ ਦੀ ਜਾਇਦਾਦ ਹੈ, ਚੱਲ ਅਚਲ ਸੰਪਤੀ। ਉਸ ਤੋਂ ਬਾਅਦ ਅਗਲੇ ਦਿਨ ਜਦੋਂ ਬੈਠਣਾ ਸੀ ਤੇ ਇੱਕ ਦਿਨ ਪਹਿਲਾਂ ਰਾਤ ਨੂੰ ਹੀ 2:30 ਵਜੇ ਦਾ ਸਮਾਂ ਸੀ ਜਦੋਂ Jagjit Singh Dallewal ਨੂੰ ਉਹਨਾਂ ਦੇ ਮੋਰਚੇ ਦੇ ਵਿੱਚੋਂ ਖਨੌਰੀ ਬਾਰਡਰ ਤੋਂ ਹੀ ਅਰੈਸਟ ਕਰ ਲਿਆ ਗਿਆ, ਹਿਰਾਸਤ ਵਿੱਚ ਲੈ ਲਿਆ ਗਿਆ। ਫਿਰ ਡੀਐਮਸੀ ਹਸਪਤਾਲ ਦੇ ਵਿੱਚ ਜਿਹੜੇ ਨੇ 2 ਤੋਂ 3 ਦਿਨ ਉੱਥੇ ਪੁਲਿਸ ਛਾਉਣੀ ਬਣਾ ਦਿੱਤੀ ਗਈ। ਹਾਲਾਂਕਿ ਇਸ ਮਸਲੇ ਨੂੰ ਲੈ ਕੇ ਪੰਜਾਬ ਸਰਕਾਰ ਦੀ ਕਾਫੀ ਆਲੋਚਨਾ ਹੋਈ ਸੀ। ਫਿਰ Jagjit Singh Dallewal ਨੂੰ ਇਸ ਸ਼ਰਤ ਦੇ ਉੱਤੇ ਪੁਲਿਸ ਅਫਸਰਾਂ ਨੇ ਮੀਟਿੰਗ ਕੀਤੀ ਕਿਸਾਨ ਜਥੇਬੰਦੀਆਂ ਨਾਲ, ਜਿਹੜਾ ਕਿਸਾਨ ਆਗੂ ਫਿਰ ਜਾਂਦੇ ਨੇ ਡੀਐਮਸੀ ਹਸਪਤਾਲ, ਉੱਥੋਂ ਆਪਣੇ ਸਾਥੀ ਆਗੂ ਨੂੰ ਲਿਆ ਕੇ ਫਿਰ ਮੋਰਚੇ 'ਚ ਬਿਠਾ ਦਿੰਦੇ ਨੇ। ਤੇ ਉਸ ਵਕਤ ਇੱਕ ਸੁਖਜੀਤ ਸਿੰਘ ਨਾਮ ਦੇ ਆਗੂ ਨੇ ਵੀ ਜਿਹੜਾ ਮਰਨ ਵਰਤ ਰੱਖ ਲਿਆ ਸੀ। ਹਾਲਾਂਕਿ ਉਹਨਾਂ ਨੇ 2 ਦਿਨਾਂ ਬਾਅਦ ਉਹਨਾਂ ਨੂੰ ਉਠਾ ਦਿੱਤਾ ਗਿਆ ਤੇ ਉਹਨਾਂ ਦੀ ਥਾਂ ਦੇ ਉੱਤੇ ਉੱਥੇ ਹੀ ਮਰਨ ਵਰਤ ਉਹਨਾਂ ਦਾ ਜਾਰੀ ਰਿਹਾ Jagjit Singh Dallewal ਦਾ। ਹੁਣ ਇੱਕੋ ਆਗੂ, ਕਿਸਾਨ ਆਗੂ Jagjit Singh Dallewal, ਜਿਹੜੇ ਕਿ ਨਾਨ ਪੋਲੀਟੀਕਲ ਸੰਯੁਕਤ ਕਿਸਾਨ ਮੋਰਚੇ ਦੇ ਮੁੱਖ ਆਗੂਆਂ ਵਿੱਚੋਂ ਇੱਕ ਨੇ, ਤਾਂ ਉਹ sarwan singh pandher ਤੇ ਹੋਰ ਜਿਹੜੀਆਂ ਹਰਿਆਣੇ ਦੀਆਂ ਕਿਸਾਨ ਜਥੇਬੰਦੀਆਂ ਨੇ ਉਹਨਾਂ ਦੇ ਨਾਲ ਮਿਲ ਕੇ ਦੋ ਬਾਰਡਰਾਂ ਦੇ ਉੱਤੇ, ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਦੇ ਉੱਤੇ ਮੋਰਚਾ ਲੱਗਿਆ ਹੋਇਆ। ਸ਼ੰਭੂ ਬਾਰਡਰ 6 ਦਸੰਬਰ ਨੂੰ ਦਿੱਲੀ ਕੂਚ ਦਾ ਐਲਾਨ ਵੀ ਕੀਤਾ ਗਿਆ। ਜਿਸ ਤਰ੍ਹਾਂ ਦੀ ਤਸਵੀਰ ਬਣੀ ਉਹ ਵੀ ਤੁਸੀਂ ਸਾਰੇ ਜਾਣਦੇ ਹੋ, ਕਿਵੇਂ ਹੰਝੂ ਗੈਸ ਦੇ ਗੋਲੇ ਚੱਲਦੇ ਨੇ। 6 ਦਸੰਬਰ ਨੂੰ ਵੀ 1.5 ਦਰਜਨ ਦੇ ਕਰੀਬ ਕਿਸਾਨ ਜ਼ਖਮੀ ਹੋਏ। ਫਿਰ ਇੱਕ ਦਿਨ ਦਾ ਵਕਫਾ ਪਾਇਆ ਗਿਆ। ਫਿਰ 8 ਤਰੀਕ ਨੂੰ ਜਦੋਂ ਕਿਸਾਨ ਫਿਰ ਦਿੱਲੀ ਕੂਚ ਦਾ ਐਲਾਨ ਕਰਦੇ ਨੇ ਤੇ ਫਿਰ 5 ਤੋਂ 7 ਕਿਸਾਨ ਜ਼ਖਮੀ ਹੋ ਜਾਂਦੇ ਨੇ। ਇੱਕ ਕਿਸਾਨ ਦੇ ਤੇ ਅੱਖ ਦਾ ਆਪਰੇਸ਼ਨ ਵੀ ਹੋਣਾ, ਜਿਸ ਦੇ ਕਰਕੇ ਉਹਨਾਂ ਦੀ ਅੱਖ ਦੀ ਜਿਹੜੀ ਹੱਡੀ ਦੱਸੀ ਜਾ ਰਹੀ ਹੈ ਉਹ ਅੱਖ ਅੰਦਰੋਂ ਇੰਨੀ ਡੈਮੇਜ ਹੋਈ ਕਿ ਉਸ ਦੇ ਵਿੱਚ ਜਿਹੜੇ ਗ੍ਰਨੇਡ ਸੁੱਟੇ ਗਏ ਜਾਂ ਫਿਰ ਜਿਹੜਾ ਕਿਸਾਨਾਂ ਦੇ ਵੱਲੋਂ ਜਿਹੜੇ ਉਹ ਸੁੱਟੇ ਜਾ ਰਹੇ ਸੀ ਹੰਝੂ ਗੈਸ ਦੇ ਗੋਲੇ, ਉਹਨਾਂ ਦੇ ਜਿਹੜੇ ਰਹਿੰਦ ਖੂੰਹਦ ਆ ਉਹ ਦਿਖਾਈ ਗਈ, ਉਸ ਦੇ ਵਿੱਚ ਕਈ ਤਸਵੀਰਾਂ ਸਾਹਮਣੇ ਆਈਆਂ ਨੇ। ਬੇਹੱਦ ਸਥਿਤੀ ਨਾਜ਼ੁਕ ਬਣੀ ਹੋਈ ਸੀ। ਹਾਲਾਂਕਿ ਹੁਣ ਕਿਸਾਨ ਆਗੂ sarwan singh pandher ਨੇ ਜਾਣਕਾਰੀ ਦਿੱਤੀ ਸੀ ਬੀਤੇ ਦਿਨ ਕਿ ਹਾਲ ਦੀ ਘੜੀ ਅੱਜ ਦਾ ਦਿਨ ਮੁਲਤਵੀ ਕੀਤਾ ਗਿਆ, ਇਸ ਤੋਂ ਬਾਅਦ ਅਗਲੀ ਕਾਲ ਦਿੱਤੀ ਜਾਏਗੀ। ਪਰ ਕਿਸਾਨ ਜਥੇਬੰਦੀਆਂ ਦੇ ਉੱਤੇ ਵੀ ਇਸ ਗੱਲ ਨੂੰ ਲੈ ਕੇ ਜਿਹੜਾ ਸਵਾਲ ਉੱਠਿਆ ਸੀ ਕਿ ਉਹਨਾਂ ਨੂੰ ਪੜਚੋਲ ਕਰਨੀ ਚਾਹੀਦੀ ਹੈ ਆਪਣੇ ਫੈਸਲਿਆਂ ਦੇ ਉੱਤੇ। ਰੋਜ਼ਾਨਾ ਹੀ ਕਿਸਾਨਾਂ ਨੂੰ ਜ਼ਖਮੀ ਕਰਾ ਕੇ ਵਾਪਸ ਮੋੜ ਲਿਆਉਣਾ ਸ਼ਾਮ ਨੂੰ, ਇਹ ਕਿੱਥੋਂ ਦੀ ਸਿਆਣਪ ਹੈ? ਇੱਕ ਪਾਸੇ ਕਿਸਾਨ ਜਥੇਬੰਦੀਆਂ ਦੇ ਉੱਤੇ ਪ੍ਰੈਸ਼ਰ ਹੈ ਕਿ ਮੋਰਚੇ ਨੂੰ ਕਿਸ ਰੂਪ ਦੇ ਵਿੱਚ ਤੇ ਕਿਵੇਂ ਚਲਾਇਆ ਜਾਵੇ, ਪਰ ਵੱਡੇ ਪੱਧਰ ਦੇ ਉੱਤੇ ਜੇਕਰ ਕਿਸੇ ਦੀ ਆਲੋਚਨਾ ਹੋ ਰਹੀ ਹੈ, ਨਿਖੇਧੀ ਹੋ ਰਹੀ ਹੈ ਆਮ ਲੋਕਾਂ ਦੇ ਵੱਲੋਂ ਵੀ, ਉਹ ਹਰਿਆਣਾ ਸਰਕਾਰ ਦੀ, ਹਰਿਆਣਾ ਪ੍ਰਸ਼ਾਸਨ ਦੀ ਹੋ ਰਹੀ ਹੈ ਕਿ ਹਰਿਆਣਾ ਸਰਕਾਰ ਤੇ ਪ੍ਰਸ਼ਾਸਨ ਨੇ ਨੌਬਤ ਹੀ ਕਿਉਂ ਪੈਦਾ ਕੀਤੀ। ਹਾਲਾਂਕਿ ਦਿੱਲੀ ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ ਜਦੋਂ ਕਿਸਾਨ ਪੈਦਲ ਜਾਣਾ ਚਾਹੁੰਦੇ ਨੇ? ਕਿ ਉਹਨਾਂ ਦਾ ਜਮਹੂਰੀਅਤ ਹੱਕ ਵੀ ਖੋਇਆ ਜਾ ਰਿਹਾ ਹੈ? ਇੱਕ ਪਾਸੇ ਇਹ ਕਾਲਾਂ ਸੀ। ਹਾਲਾਂਕਿ ਅੱਜ ਪ੍ਰੈਸ ਕਾਨਫਰੰਸ ਜਦੋਂ ਕਿਸਾਨਾਂ ਦੀ ਹੋਣੀ, ਉਸ ਵਿੱਚ ਦੱਸਿਆ ਜਾਏਗਾ ਕਿ ਕਦੋਂ ਤੱਕ ਕਿਸਾਨ ਵੇਟ ਕਰਦੇ ਨੇ, ਉਡੀਕ ਕਰਦੇ ਨੇ। ਹਾਲਾਂਕਿ ਪਹਿਲਾਂ ਹੀ ਤੈਅ ਕੀਤਾ ਗਿਆ ਕਿ ਅਜੇ ਵੀ ਕਿ ਉਹਨਾਂ ਨੂੰ ਗੱਲਬਾਤ ਦਾ ਸੱਦਾ ਆਵੇ। ਹਾਲਾਂਕਿ ਇੱਕ ਗੱਲਬਾਤ ਵਿੱਚੋਂ ਤੁਰੀ ਸੀ ਕਿ ਹਰਿਆਣੇ ਦੇ ਅੰਬਾਲੇ ਵਾਲੇ ਪਾਸੇ ਜਾਂ ਕਿਸੇ ਹੋਰ ਟਿਕਾਣੇ ਦੇ ਉੱਤੇ ਕਿਸਾਨ ਜਥੇਬੰਦੀਆਂ ਦੀ ਕੇਂਦਰ ਦੇ ਮੰਤਰੀਆਂ ਦੇ ਨਾਲ ਮੀਟਿੰਗ ਤੈਅ ਕਰਵਾਈ ਜਾਵੇ, ਪਰ ਕਿਸਾਨ ਜਥੇਬੰਦੀਆਂ ਨੇ ਸਾਫ਼ ਮਨਾ ਕਰ ਦਿੱਤਾ ਕਿ ਜੇਕਰ ਇਸ ਤੋਂ ਪਹਿਲਾਂ ਚੰਡੀਗੜ੍ਹ, ਪੰਜਾਬ ਤੇ ਹਰਿਆਣਾ ਦੀ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਮੀਟਿੰਗਾਂ ਹੋ ਸਕਦੀਆਂ ਨੇ ਤੇ ਹੁਣ ਕਿਉਂ ਨਹੀਂ? ਤਾਂ ਮੀਟਿੰਗਾਂ ਦੀ ਗੱਲਬਾਤ ਅੱਜ ਉਦੋਂ ਤੋਂ ਹੀ ਟੁੱਟੀ ਹੋਈ ਹੈ ਜਦੋਂ ਕਿ ਜਨਵਰੀ ਫਰਵਰੀ ਮਹੀਨੇ ਦਾ ਸਮਾਂ ਸੀ, ਜਦੋਂ ਕਿ ਫਰਵਰੀ ਮਹੀਨੇ 'ਚ 21 ਫਰਵਰੀ ਦਾ ਦਿਨ ਸੀ, ਸ਼ੁਭ ਕਰਨ ਦੇ ਉੱਤੇ ਗੋਲੀ ਵੀ ਚੱਲਦੀ ਹੈ, ਮੌਤ ਹੁੰਦੀ ਹੈ, ਜਿਸ ਨੂੰ ਸਰਕਾਰੀ ਕਤਲ ਦੱਸਿਆ ਗਿਆ। ਇਹ ਸਾਰੀਆਂ ਗੱਲਾਂ ਇੱਕ ਪਾਸੇ ਸੀ, ਦਿੱਲੀ ਕੂਚ ਦੇ ਫੈਸਲੇ ਇੱਕ ਪਾਸੇ ਨੇ, ਪਰ ਜੇਕਰ ਗੱਲ ਕੀਤੀ ਜਾਵੇ Jagjit Singh Dallewal ਦੀ ਤਾਂ ਉਹਨਾਂ ਦੀ ਜਿਹੜੀ ਸਿਹਤ ਬੇਹੱਦ ਨਾਜ਼ੁਕ ਹੈ, ਚਿੰਤਾ ਦੇ ਵਿੱਚ ਨੇ। ਔਰ ਕਿਸਾਨ ਜਿਹੜੇ ਨੇ ਖਨੌਰੀ ਬਾਰਡਰ ਦੇ ਉੱਤੇ ਬੈਠੇ ਸਮੂਹਿਕ ਕਿਸਾਨਾਂ ਦੇ ਵੱਲੋਂ ਭੁੱਖ ਹੜਤਾਲ ਦਾ ਵੀ ਇੱਕ ਦਿਨ ਦਾ ਐਲਾਨ ਕੀਤਾ ਗਿਆ। ਅੱਜ ਖਨੌਰੀ ਬਾਰਡਰ ਦੇ ਉੱਤੇ ਜਿੰਨੇ ਕਿਸਾਨ ਨੇ ਉਹਨਾਂ ਵੱਲੋਂ ਸਮੂਹਿਕ ਰੂਪ ਦੇ ਵਿੱਚ ਭੁੱਖ ਹੜਤਾਲ ਵੀ ਹੈ ਜਿਹੜੀ ਉਹ ਨਾਲੋਂ ਨਾਲ ਚੱਲ ਰਹੀ ਹੈ। ਤੇ ਇੱਕ ਪਾਸੇ Jagjit Singh Dallewal ਜਿਹੜੇ ਕਿ ਚਿੰਤਾਜਨਕ ਸਥਿਤੀ ਦੇ ਵਿੱਚ ਪੈ ਚੁੱਕੇ ਨੇ, ਉਹਨਾਂ ਦੀ ਸਿਹਤ ਜਿਹੜੀ ਆ ਸਾਜ਼ਗਾਰ ਬਿਲਕੁਲ ਨਹੀਂ ਹੈ। ਡਾਕਟਰਾਂ ਨੇ ਕਿਹਾ ਕਿ ਜੇਕਰ Jagjit Singh Dallewal ਮਰਨ ਵਰਤ ਦਾ ਫੈਸਲਾ ਬਦਲ ਲੈਂਦੇ ਨੇ, ਅੱਜ ਹੀ ਫੈਸਲਾ ਕਰਦੇ ਨੇ, ਫਿਰ ਵੀ ਉਹਨਾਂ ਦੀ ਸਿਹਤ ਦੀ ਰਿਕਵਰੀ ਨੂੰ ਕਾਫੀ ਘੰਟੇ ਲੱਗ ਸਕਦੇ ਨੇ। ਹਾਲਾਂਕਿ ਉਹਨਾਂ ਦੀਆਂ ਕਿਡਨੀਆਂ ਦੇ ਉੱਤੇ ਸਿੱਧਾ ਅਸਰ ਪਿਆ, ਇਹ ਡਾਕਟਰਾਂ ਦੀਆਂ ਰਿਪੋਰਟਾਂ ਦੱਸ ਰਹੀਆਂ ਨੇ। ਹੁਣ ਦੇਖਣਾ ਹੋਵੇਗਾ ਕਿ ਕੀ ਕਿਸਾਨ ਆਗੂ Jagjit Singh Dallewal ਨੂੰ ਉਹਨਾਂ ਦੇ ਸਾਥੀ ਕਿਸਾਨ ਨੇ ਜਿਹੜੇ ਉਹ ਮਨਾਉਂਦੇ ਨੇ ਕਿ ਉਹਨਾਂ ਨੂੰ ਮਰਨ ਵਰਤ ਛੱਡ ਦੇਣਾ ਚਾਹੀਦਾ, ਜਾਂ ਫਿਰ Jagjit Singh Dallewal ਦੀ ਮਰਜ਼ੀ ਦੇ ਮੁਤਾਬਕ ਕਿ ਮਰਨ ਵਰਤ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਜਾਂ ਤਾਂ ਕੋਈ ਹੱਲ ਨਹੀਂ ਨਿਕਲ ਜਾਂਦਾ ਜਾਂ ਫਿਰ Jagjit Singh Dallewal ਦੀ ਸ਼ਹਾਦਤ ਨਹੀਂ ਪੈ ਜਾਂਦੀ। ਇਹ Jagjit Singh Dallewal ਕਹਿ ਕੇ ਬੈਠੇ ਨੇ ਕਿ ਉਦੋਂ ਤੱਕ ਹੁਣ ਮਰਨ ਵਰਤ ਤੋਂ ਉਹ ਨਹੀਂ ਉੱਠਣਗੇ ਜਦੋਂ ਤੱਕ ਉਹਨਾਂ ਦੀਆਂ ਕਿਸਾਨੀ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ। ਜੇਕਰ ਦਿੱਲੀ ਜਾਣ ਦਿੱਤਾ ਜਾਂਦਾ ਤੇ ਉੱਥੇ ਟੇਬਲ ਟਾਕ ਹੁੰਦੀ ਤੇ ਗੱਲਬਾਤ ਦੇ ਨਾਲ ਮਸਲੇ ਹੱਲ ਹੋ ਜਾਂਦੇ ਨੇ। ਜਦੋਂ ਪਿਛਲੀ ਵਾਰ ਵੀ ਕਿਸਾਨੀ ਅੰਦੋਲਨ 2020-21 ਦੇ ਦੌਰਾਨ ਚੱਲਿਆ, ਉਦੋਂ ਵੀ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਸਭ ਨੇ ਦੇਖੀਆਂ ਨੇ ਪ੍ਰਤੱਖ ਰੂਪ ਦੇ ਵਿੱਚ ਕਿ ਕਿਵੇਂ ਟੇਬਲ ਟਾਕ ਹੋਈ, 20-22 ਦਫਾ ਮੀਟਿੰਗਾਂ ਵਿਗਿਆਨ ਭਵਨ ਦਿੱਲੀ ਦੇ ਵਿੱਚ ਹੋਈਆਂ, ਉਸ ਤੋਂ ਬਾਅਦ ਜਾ ਕੇ ਕਿਸੇ ਨਤੀਜੇ ਉੱਤੇ ਗੱਲ ਨਹੀਂ ਸੀ ਪੁੱਜੀ। ਫਿਰ ਵੀ ਪਰ ਇੱਕ ਡਾਇਲੋਗ ਜਦੋਂ ਚੱਲ ਰਿਹਾ ਸੀ, ਇੱਕ ਸੰਭਾਵਨਾ ਬਣੀ ਹੋਈ ਸੀ ਸੰਵਾਦ ਦੇ ਵਿੱਚ ਕਿ ਕੋਈ ਨਾ ਕੋਈ ਮਸਲੇ ਦਾ ਹੱਲ ਜ਼ਰੂਰ ਨਿਕਲੇਗਾ। ਬਾਅਦ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਮਾਫੀ ਵੀ ਮੰਗਦੇ ਨੇ ਔਰ ਉਹਨਾਂ ਕਾਨੂੰਨਾਂ ਨੂੰ ਰੱਦ ਕਰਨ ਦਾ ਜਿਹੜਾ ਫੈਸਲਾ ਲੈ ਲੈਂਦੇ ਨੇ। ਉਹਨਾਂ ਕਾਨੂੰਨਾਂ ਨੂੰ ਪਾਰਲੀਮੈਂਟ ਦੇ ਵਿੱਚ ਬਕਾਇਦਾ ਸੈਸ਼ਨ ਦੇ ਦੌਰਾਨ ਰੱਦ ਕੀਤਾ ਗਿਆ ਤੇ ਉਸ ਤੋਂ ਬਾਅਦ MSP ਦੀ ਕਾਨੂੰਨੀ ਗਰੰਟੀ ਦੇਣ ਦੀ ਜਿਹੜਾ ਵਾਅਦਾ ਕੀਤਾ ਗਿਆ ਸੀ, ਉਹ ਨਹੀਂ ਸੀ ਪੂਰਾ ਹੋ ਰਿਹਾ। ਕਿਸਾਨਾਂ ਦੇ ਕਰਜ਼ੇ ਦੀ ਜਿਹੜੀ ਆ ਲਕੀਰ ਫੇਰਨ ਦੀ ਗੱਲ ਸੀ, ਉਹ ਨਹੀਂ ਫੇਰੀ ਗਈ, ਉਹ ਉਸੇ ਤਰ੍ਹਾਂ। ਔਰ ਕਿਸਾਨਾਂ ਨੂੰ ਹਰੇਕ ਫਸਲ ਦੇ ਉੱਤੇ MSP ਦੀ ਲੀਗਲਾਈਜ਼ ਗਰੰਟੀ ਹੋਵੇ, ਤਾਂ ਉਸ ਨੂੰ ਲੈ ਕੇ ਹਾਲੇ ਉੱਥੇ ਪੈਂਡਿੰਗ ਮੰਗਾਂ ਪਈਆਂ ਨੇ। ਤਾਂ ਜਿਹੜੀ ਕਮੇਟੀ ਬਣੀ, ਉਸ ਨੂੰ ਲੈ ਕੇ ਵੀ ਕਿਸਾਨ ਜਥੇਬੰਦੀਆਂ ਦੀ ਤਸੱਲੀ ਨਹੀਂ ਸੀ। ਤਾਂ ਕੀ ਮੰਨ ਲਿਆ ਜਾਵੇ ਕਿ ਸ਼ੁਭ ਕਰਨ ਤੋਂ ਬਾਅਦ ਖਨੌਰੀ ਬਾਰਡਰ ਦੇ ਉੱਤੇ, ਹਾਲਾਂਕਿ ਇਸ ਤਰ੍ਹਾਂ ਕੋਈ ਵੀ ਜਿਹੜੇ ਨੇ ਸ਼ਾਂਤੀਪੂਰਵਕ ਧਰਨਾ ਪ੍ਰਦਰਸ਼ਨ ਚਲਾਉਣ ਵਾਲੇ ਜਾਂ ਆਮ ਲੋਕ ਨਹੀਂ ਚਾਹਣਗੇ ਕਿ ਕਿਸੇ ਹੋਰ ਦੀ ਕਿਸਾਨ ਦੀ ਉੱਥੇ ਮੌਤ ਹੋਵੇ। ਬੇਸ਼ੱਕ Jagjit Singh Dallewal ਕਹਿ ਰਹੇ ਨੇ ਕਿ ਉਹ ਸ਼ਹਾਦਤ ਪਾਉਣ ਨੂੰ ਤਿਆਰ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਸਥਿਤੀ ਸਰਕਾਰ ਦੇ ਲਈ ਵੱਡੀ ਚਿੰਤਾ ਦੀ ਬਣ ਸਕਦੀ ਹੈ। ਖਾਸ ਕਰਕੇ ਕੇਂਦਰ ਸਰਕਾਰ ਨੂੰ ਇਸ ਦੇ ਉੱਤੇ ਅਸਰ ਪਵੇ ਜਾਂ ਨਾ ਪਵੇ ਕਿਸੇ ਦੀ ਸ਼ਹਾਦਤ ਨਾਲ, ਪਰ ਪੰਜਾਬ ਸਰਕਾਰ ਵੱਡੀ ਵਿਪਤਾ ਵਿੱਚ ਫਸ ਸਕਦੀ ਹੈ ਜੇਕਰ ਖੁਦਾ ਨਾ ਖਾਸਤਾ Jagjit Singh Dallewal ਦੇ ਨਾਲ ਮਰਨ ਵਰਤ ਤੇ ਬੈਠੇ ਦੌਰਾਨ ਕੋਈ ਨਾ ਕੋਈ ਭਾਣਾ ਵਾਪਰ ਜਾਂਦਾ। ਤਾਂ ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ ਕਿ ਪੰਜਾਬ ਸਰਕਾਰ ਇਸ ਮਸਲੇ 'ਚ ਕੀ ਕਰਦੀ। ਹਾਲਾਂਕਿ ਬੀਤੇ ਦਿਨ ਵੀ ਪੰਜਾਬ ਸਰਕਾਰ ਦੇ ਵੱਲੋਂ ਜਿਹੜੇ ਵੱਡੇ ਪੁਲਿਸ ਅਧਿਕਾਰੀਆਂ ਨੂੰ ਭੇਜਿਆ ਗਿਆ ਸੀ Jagjit Singh Dallewal ਨੂੰ ਮਨਾਉਣ ਦੇ ਲਈ, ਪਰ ਉਹ ਨਹੀਂ ਮੰਨੇ। ਇਸੇ ਕਰਕੇ ਉਹਨਾਂ ਦਾ ਲਗਾਤਾਰ ਮਰਨ ਵਰਤ ਜਾਰੀ ਹੈ। 15ਵਾਂ ਦਿਨ ਹੋ ਚੁੱਕਾ ਔਰ 15 ਦਿਨ ਜੇਕਰ ਤੁਸੀਂ ਮਰਨ ਵਰਤ ਤੇ ਬੈਠਦੇ ਹੋ, ਕੁਝ ਖਾਂਦੇ ਪੀਂਦੇ ਨਹੀਂ, ਤਾਂ ਹਿਸਾਬ ਲਗਾ ਸਕਦੇ ਹੋ ਕਿ ਸਿਹਤ ਕਿਸ ਹਾਲਾਤ ਦੇ ਵਿੱਚ ਹੋਵੇਗੀ ਔਰ ਕਿਸ ਨਾਜ਼ੁਕ ਦੌਰ ਦੇ ਵਿੱਚੋਂ ਗੁਜ਼ਰ ਰਹੀ ਹੋਵੇਗੀ। ਤਾਂ Jagjit Singh Dallewal ਦੇ ਆਲੇ ਦੁਆਲੇ ਖਨੌਰੀ ਬਾਰਡਰ ਦੇ ਉੱਤੇ ਉੱਥੇ ਮੋਰਚੇ ਉੱਤੇ ਬੈਠੇ ਕਿਸਾਨ ਵੀ ਇਸੇ ਗੱਲ ਦੇ ਉੱਤੇ ਅੜੇ ਨੇ ਕਿ ਜਾਂ ਤਾਂ ਸਾਡੀਆਂ ਮੰਗਾਂ ਪੂਰੀਆਂ ਕਰੋ ਜਾਂ ਫਿਰ ਅਸੀਂ ਇੱਕ ਇੱਕ ਕਰਕੇ ਆਪਣੀ ਸ਼ਹਾਦਤ ਦੇਣ ਨੂੰ ਤਿਆਰ ਬੈਠੇ ਹਾਂ। ਤਾਂ ਤੁਹਾਡਾ ਕੀ ਮੰਨਣਾ ਹੈ, ਤੁਹਾਡੇ ਕੀ ਵਿਚਾਰ ਨੇ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਪਰ ਮਾੜੀ ਗੱਲ ਔਰ ਚਿੰਤਾ ਦੀ ਗੱਲ ਇਹ ਹੈ ਕਿ Jagjit Singh Dallewal ਦੀ ਸਿਹਤ ਬਿਲਕੁਲ ਨਾਜ਼ੁਕ ਦੌਰ ਦੇ ਵਿੱਚੋਂ ਗੁਜ਼ਰ ਰਹੀ ਹੈ। ਜੇਕਰ 15 ਦਿਨ ਮਰਨ ਵਰਤ ਦੇ ਹੋ ਚੱਲੇ ਨੇ ਪੂਰੇ ਤੇ ਹਾਲੇ ਤੱਕ ਸਰਕਾਰ ਨੇ ਦਿੱਲੀ ਜਾਣ ਦਾ ਵੀ ਰਸਤਾ ਨਹੀਂ ਖੋਲ੍ਹਿਆ ਔਰ ਦੂਜੇ ਪਾਸੇ ਕੋਈ ਗੱਲਬਾਤ ਦਾ ਰਸਤਾ ਵੀ ਨਹੀਂ ਖੁੱਲ੍ਹਿਆ, ਤਾਂ ਫਿਰ ਗੱਲ ਕਿੱਥੇ ਖੜੇਗੀ, ਕਿਵੇਂ ਮਸਲੇ ਹੱਲ ਹੋਣਗੇ, ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈ। ਤਾਂ ਪੰਜਾਬ ਸਰਕਾਰ ਇਸ ਮਾਮਲੇ ਦੇ ਵਿੱਚ ਕੀ ਕਦਮ ਚੁੱਕਦੀ ਹੈ? ਹਾਲਾਂਕਿ ਇਸ ਤੋਂ ਪਹਿਲਾਂ ਮਰਨ ਵਰਤ ਤੇ ਬੈਠਣ ਤੋਂ ਪਹਿਲਾਂ ਹੀ ਕਿਸਾਨ ਆਗੂ ਦੀ ਸਿਹਤ ਦਾ ਧਿਆਨ ਰੱਖਦਿਆਂ, ਉਹਨਾਂ ਦੀ ਉਮਰ ਦਾ ਧਿਆਨ ਰੱਖਦਿਆਂ ਦਲੀਲਾਂ ਦਿੱਤੀਆਂ ਗਈਆਂ ਕਿ ਉਹਨਾਂ ਨੂੰ ਇਸੇ ਕਰਕੇ DMC ਹਸਪਤਾਲ ਲਿਜਾਂਦਾ ਗਿਆ ਸੀ। ਪਰ ਹੁਣ ਦੇਖਦੇ ਆ ਕਿ ਹੁਣ ਤੇ ਕਿਸਾਨ ਉੱਥੋਂ Jagjit Singh Dallewal ਨੂੰ ਡਿਟੇਨ ਵੀ ਨਹੀਂ ਹੋਣ ਦੇਣਗੇ, ਕਿਉਂਕਿ ਪੂਰਾ ਇੱਕ ਘੇਰਾ ਬਣਾਇਆ ਹੋਇਆ, ਇੱਕ ਮੋਰਚਾ ਪ੍ਰੋਪਰ ਢੰਗ ਦੇ ਨਾਲ ਬਣਾਇਆ ਗਿਆ ਜਿੱਥੇ Jagjit Singh Dallewal ਮਰਨ ਵਰਤ ਤੇ ਬੈਠੇ ਨੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਅਪਡੇਟ ਆਉਂਦਾ ਹੈ, ਕੋਸ਼ਿਸ਼ ਕਰਾਂਗੇ ਜਾਣਕਾਰੀ ਤੁਹਾਡੇ ਨਾਲ ਉਚੇਚੇ ਤੌਰ ਤੇ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।